ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ ਵੀਰ ਇਨਸਾਨ ਨਾ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਗੁਨਾਹ ਕਰਦਾ ਤੇ ਸੰਤ ਸਿੰਘ ਮਸਕੀਨ ਜੀ ਅੱਜ ਦੱਸਦੇ ਪਏ ਆ ਕਿ 10 ਗੁਨਾਹ ਜਾਂ 10 ਪਾਪ ਜਿਹੜਾ ਕਿ ਇਨਸਾਨ ਰੋਜ਼ ਕਰਦਾ ਤੇ ਇਹਨੇ ਕਰਦਾ ਹੈ ਕਿ ਉਹ ਲੱਖਾਂ ਦੀ ਤਦਾਦ ਚ ਹੋ ਜਾਂਦੇ ਆ ਹਸਤਾ ਹਸਤਾ ਉਸ ਦੇ ਬਾਰੇ ਦੱਸਦੇ ਪਏ ਉਹਨਾਂ ਪਾਪਾਂ ਦੇ ਬਾਰੇ ਉਹਨਾਂ ਗੁਨਾਹਾਂ ਦੇ ਬਾਰੇ ਬਹੁਤ ਵਧੀਆ ਕਥਾਖੇਰ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਤੋ ਕਬੀਰ ਸਤਗੁਰੂ ਸੂਰਮੈ ਬਾਇਆ ਬਾਂਜੋ ਏਕ ਲਾਗਤ ਹੀ ਭੋਇਂ ਗਿਰ ਪ੍ਰਿਆ ਪ੍ਰਿਆ ਕਰੇ ਜੇ ਚੇ ਗੁੰਘ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਂ ਗੁਰੂ ਨੇ ਆਪਣੀ ਬਾਣੀ ਦਾ ਐਸਾ ਬਾਣ ਮਾਰਿਆ ਕਬੀਰ ਕਹਿੰਦੇ ਨੇ ਗੰਗਾ ਹੋ ਗਏ ਗੰਗਾ ਹੋ ਗਏ ਆਪਣੀ ਗਿਆਤ ਲਈ ਅਰਜ਼ ਕਰਾਂ 10 ਦੋਖ ਮੰਨੇ ਜਾਂਦੇ ਨੇ 10 ਪਾਪ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ ਤਾਂ ਇਹ ਬਣ ਜਾਂਦੇ ਨੇ ਹਜ਼ਾਰਾਂ ਲੱਖਾਂ ਦਸ ਦੋਖ ਜਿਹੜੇ ਨੇ ਦਸ ਪੁਰਬ ਸਦਾ ਦਸਾਹਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਨੇ ਕਿ ਆਮ ਸਨਾਤਨ ਮਤ ਮੰਨਦਾ ਹੈ ਬਈ ਦਸ ਪੁਰਬਾਂ ਦਿੱਤੇ ਵਕ ਵਕ ਤੀਰਥਾਂ ਤੇ ਇਸ਼ਨਾਨ ਕੀਤਾ ਜਾਏ ਦਸ ਦੋਖ ਉਤਰ ਜਾਂਦੇ ਲੈ ਜਾਂਦੇ ਨੇ ਮਹਾਰਾਜ ਕਹਿੰਦੇ ਨਹੀਂ ਲੈਂਦੇ ਇਹ ਨਹੀਂ ਲੈਂਦੇ ਇਸ਼ਨਾਨ ਜਲ ਦਾ ਮਨੁੱਖ ਦੇ ਗੁਨਾਹ ਨੂੰ ਨਹੀਂ ਧੋ ਸਕਦਾ ਮਨੁੱਖ ਦੇ ਪਾਪਾਂ ਨੂੰ ਨਹੀਂ ਧੋ ਸਕਦਾ ਕਿਸੇ ਢੰਗ ਨਾਲ ਧੁਰਦੇ ਨਹੀਂ ਕਿਸੇ ਵਕਤ ਫਿਰ ਅਰਜ਼ ਕਰਾਂਗਾ ਦਸ ਦੋਖ ਜਿਹੜੇ ਨੇ ਇਹਦੇ ਚ ਚਾਰ ਪਾਪ ਜ਼ਬਾਨ ਦੇ ਨੇ ਤਿੰਨ ਪਾਪ ਮਨ ਦੇ ਨੇ ਤੇ ਤਿੰਨ ਪਾਪ ਤਨ ਦੇ ਨੇ ਚਾਰ ਪਾਪ ਜ਼ਬਾਨ ਦੇ ਕਿਹੜੇ ਪ੍ਰਥਮ ਮਿੱਥਿਆ ਬੋਲਣਾ ਝੂਠ ਬੋਲਣਾ ਦੂਸਰਾ ਵਿਅਰਥ ਬੋਲਣਾ ਇਹ ਗੱਪ ਸ਼ਫਜ਼ੂਲ ਨਾ ਕੋਈ ਮਤਲਬ ਐਵੇਂ ਐਨਰਜੀ ਵੇਸਟ ਕਰੀ ਜਾਣ ਤੀਸਰਾ ਕੌੜਾ ਬੋਲਣਾ ਚੌਥਾ ਫਿੱਕਾ ਬੋਲਣਾ ਇਹ ਚਾਰ ਬਾਪ ਜ਼ਬਾਨ ਦੇ ਮਨੇ ਗਏ ਤਿੰਨ ਬਾਪ ਮਨ ਦੇ ਮਨੇ ਗਏ ਨੇ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਇਹ ਮਾਨਸਿਕ ਪਾਪ ਨੇ ਤਿੰਨ ਤਿੰਨ ਪਾਪ ਤੰਦੇ ਨੇ ਕਿਸੇ ਦੀ ਜਾਨ ਖੋ ਲੈਣੀ ਕਿਸੇ ਦੀ ਇੱਜ਼ਤ ਲੁੱਟ ਲੈਣੀ ਕਿਸੇ ਦਾ ਮਾਲ ਖੋ ਲੈਣਾ ਇਹ 10 ਦੋਖ ਬਣਦੇ ਨੇ ਸਰੀਰਕ ਤਲ ਤੇ ਜਿਹੜੇ ਤਿੰਨ ਦੋਖ ਨੇ ਇਹ ਤੇ ਕੋਈ ਹਿੰਮਤ ਵਾਲਾ ਕਰ ਲੈ ਕਿਉਂਕਿ ਸਮਾਜ ਹੈ ਕਾਨੂੰਨ ਹੈ ਮਾਨਸਿਕ ਤੌਰ ਤੇ ਮਨੁੱਖ ਕਰਦਾ ਹੀ ਹੈ ਹੁਣ ਮੈਂ ਇੱਥੇ ਸਟੇਜ ਤੇ ਬੈਠਾ ਮਹਾਰਾਜ ਦੀ ਹਜ਼ੂਰੀ ਚ ਮਨ ਕਰਕੇ ਮੈਂ ਕਿਸੇ ਦਾ ਬੁਰਾ ਸੋਚਾਂ ਤੁਹਾਨੂੰ ਕੀ ਪਤਾ ਫਤ ਤੁਸੀਂ ਕੀ ਸੋਚ ਰਹੇ ਮੈਨੂੰ ਕੀ ਪਤਾ ਮਨ ਤੱਕ ਸਮਝ ਦੀ ਪਹੁੰਚ ਨਹੀਂ ਆਉਂਦੀ ਮਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ ਮਨ ਕੋ ਬਿਲਕੁਲ ਖੁੱਲਾ ਹੈ ਮਨ ਦੇ ਤਨ ਇਸ ਵਾਸਤੇ ਮਨ ਦੇ ਅਕਸਰ ਪਾਪ ਚੱਲਦੇ ਨੇ बुरा सोचਦਾ ਹੈ ਮਨ। ਔਰ ਬੁਰੀ ਸੋਚਣੀ ਬਾਰ-ਬਾਰ ਰਿਪੀਟ ਹੁੰਦੀ ਰਹੇ ਇੱਕ ਦਿਨ ਬੁਰੀ ਸੋਚਣੀ ਬੁਰੀ ਕਰਣੀ ਬਣ ਜਾਂਦੀ ਹੈ। ਬੁਰਾ ਸੋਚਿਆ ਹੋਇਆ ਬੁੜਾ ਕਿਰਦਾਰ ਬਣ ਜਾਂਦਾ ਹੈ। ਬੁਰੀ ਨੀਅਤ ਬੁਰੀ ਕਰਤ ਬਣ ਜਾਂਦੀ। ਇਸ ਵਾਸਤੇ ਗੁਰਬਾਣੀ ਰੋਕਦੀ ਹੈ ਬੀਜ ਨੂੰ ਹੀ ਖਤਮ ਕਰ। ਮਨ ਆਪਣੇ ਤੇ ਬੁਰਾ ਮਿਟਾਣਾ। ਦੇਖੇ ਸਗਲ ਸਿਸ਼ਟ ਸਾਜਣਾ। ਬੁਰਾ ਮਨੁੱਖ ਕਿਸ ਦਾ ਸੋਚਦਾ ਜਿਹਨੂੰ ਬੇਗਾਨਾ ਤੇ ਉਪਰਾ ਸਮਝ ਲੈਂਦਾ ਆਪਣੇ ਦਾ ਬੁਰਾ ਨਹੀਂ ਸੋਚਦਾ ਤਾਂ ਮੈ ਅਸ ਕਰੇ ਚਾਰ ਪਾਪ ਜ਼ਬਾਨ ਦੇ ਨੇ ਕਬੀਰ ਕਹਿੰਦਨ ਮੈਂ ਗੁੰਗਾ ਹੋ ਗਿਆ ਹੁਣ ਮੈਂ ਮਿੱਥਿਆ ਨਹੀਂ ਬੋਲਦਾ ਹੁਣ ਮੈਂ ਫਿੱਕਾ ਵੀ ਨਹੀਂ ਬੋਲਦਾ ਹੁਣ ਮੈਂ ਕੌੜਾ ਵੀ ਨਹੀਂ ਬੋਲਦਾ ਹੁਣ ਮੈਂ ਵਿਅਰਥ ਵੀ ਨਹੀਂ ਬੋਲਦਾ ਗੁੰਗਾ ਹੋ ਗਿਆ ਨਹੀਂ ਬੋਲਦਾ ਦੂਸਰਾ ਸ਼ਬਦਾ ਜੋ ਤੀਰ ਲਗਿਆ ਜੋ ਪੀੜ ਹੋਈਏ ਇਹ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਇਸ ਤੀਰ ਦੇ ਲਗਦਿਆਂ ਜੋ ਰਸ ਆਇਆ ਮੈਂ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਕਹੋ ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉਂ ਚਾਖ ਗੂੰਗਾ ਮੁਸਕਾਰੇ ਮੁਸਕਰਾਹਟ ਦੇ ਦੱਸਦੀ ਹੈ ਗੰਗੇ ਨੂੰ ਕੋਈ ਸਵਾਦ ਆਇਆ ਪਰ ਵਿਚਾਰਾ ਬਿਆਨ ਨਹੀਂ ਕਰ ਸਕਦਾ ਇਤਨਾ ਮਹਾਰਸਤੇ ਨੇ ਨਿੱਕੀ ਜਈ ਜਵਾਨ ਉਸ ਰਸ ਨੂੰ ਨਹੀਂ ਬਿਆਨ ਕਰ ਸਕਦੀ ਉਸ ਪੀੜਾ ਨੂੰ ਵੀ ਨਹੀਂ ਬਿਆਨ ਕਰ ਸਕਦੀ ਉਸ ਸਚਾਈ ਨੂੰ ਵੀ ਨਹੀਂ ਬਿਆਨ ਕਰ ਸਕਦੀ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੇ ਆ ਜਾਣਾ ਜੇ ਮੈਂ ਉਸ ਰਸ ਨੂੰ ਜਾਣ ਵੀ ਲਿਆ ਉਸ ਪ੍ਰਭੂ ਨੂੰ ਜਾਣ ਵੀ ਲਿਆ ਆਖਾ ਨਾ ਹੈ ਮੈਂ ਕਹਿਣਾ ਨਹੀਂ ਮਹਾਰਾਜ ਜਾਣ ਲਿਆ ਤੇ ਕਹਿ ਦੋ ਕਈਆਂ ਨੂੰ ਪਤਾ ਚੱਲ ਜਾਏਗਾ ਪਤਾ ਸਤਿਗੁਰ ਕੀ ਕਹਿੰਦੇ ਨੇ ਕਹਿਣਾ ਕਥਨ ਨਾ ਜਾਈ ਮੇਰੀ ਕਥਨੇ ਚ ਨਹੀਂ ਆਉਂਦਾ ਮੇਰੀ ਕਥਨੇ ਛੋਟੀ ਪੈ ਜਾਂਦੀ ਉਹ ਇਤਨਾ ਮਹਾਨ ਐਸਾ ਨਹੀਂ ਕਿ ਮੈਂ ਕਥਨ ਨਹੀਂ ਕੀਤਾ ਕਿਆ ਹੋ ਕਥੀ ਕਥੇ ਕਤ ਦੇਖਾ ਮੈਂ ਅਕਤ ਨਾ ਕਥਨਾ ਜਿਤਨਾ ਕਥਨ ਕਰਦਾ ਕਥਨੀ ਛੋਟੀ ਪੈ ਜਾਂਦੀ ਹੈ ਉਹ ਬਹੁਤ ਵੱਡਾ ਬਹੁਤ ਵੱਡਾ ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ ਉਸ ਤੀਰ ਤੇ ਲੱਗਦਾ ਗੁੰਗਾ ਹੁਆ ਬਾਵਰਾ ਬਾਵਰੇ ਦੇ ਅਰਥ ਆਮ ਪੰਜਾਬ ਦੇ ਚ ਪਾਗਲ ਕਰਦੇ ਨੇ ਪਰ ਗੁਰਬਾਣੀ ਗ੍ਰੈਮਰ ਦੇ ਮੁਤਾਬਕ ਇਸਦੇ ਅਰਥ ਨੇ ਭੋਲਾ ਤੇ ਭੋਲੇ ਦੇ ਅਰਥ ਵੀ ਪੰਜਾਬ ਦੇ ਵਿੱਚ ਬੇਵਕੂਫੀ ਕਰਦੇ ਨੇ ਐਵੇਂ ਬੇਵਕੂਫ ਨੂੰ ਕਹਿੰਦੇ ਨੇ ਕਿ ਤੇ ਪੌਲਾ ਨਹੀਂ ਭੋਲਾ ਸ਼ਬਦ ਦੋ ਅਵਸਥਾਵਾਂ ਤੋਂ ਬਣਦਾ ਹੈ ਭਰੋਸੇ ਤੋਂ ਤੇ ਪਿਆਰ ਤੋਂ ਜਿਸ ਨਾਲ ਪਿਆਰ ਹੈ ਉਸਤੇ ਭਰੋਸਾ ਵੀ ਹੈ ਜਿਸ ਦੇ ਤੇ ਭਰੋਸਾ ਉਸ ਨਾਲ ਪਿਆਰ ਵੀ ਹੈ ਭਰੋਸਾ ਤੇ ਪ੍ਰੇਮ ਜਿੱਥੇ ਦੋਵੇਂ ਇਕੱਠੇ ਹੋ ਜਾਣ ਉਹ ਜੋ ਅਵਸਥਾ ਬਣਦੀ ਉਹਨੂੰ ਭਾਵਨਾ ਕਹਿੰਦੇ ਨੇ ਭਾਵਨਾ ਭਾਵਕ ਮਨੁੱਖ ਭਾਵਨਾ ਨਾਲ ਭਰਿਆ ਹੋਇਆ ਮਨੁੱਖ ਉਹਨੂੰ ਭੋਲਾ ਕਹੇ ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ ਇਹ ਵੀ ਮੈਰਜ਼ ਕਰੋ ਔਰ ਭਰੋਸਾ ਕਰਨਾ ਇੱਕ दैवी guna ਦੇ ਵਿੱਚ ਬਹੁਤ ਵੱਡਾ ਗੁਣ ਹੈ ਚਲਾਕ ਮਨੁੱਖ ਹਰ ਇੱਕ ਤੇ ਸ਼ੱਕ ਕਰਦਾ ਹੈ ਹੋ ਸਕਦਾ ਆਪਣੇ ਮਾਂ-ਬਾਪ ਤੇ ਵੀ ਸ਼ੱਕ ਕਰੇ ਹੋ ਸਕਦਾ ਆਪਣੇ ਭਰਾ ਤੇ ਪਤਨੀ ਤੇ ਵੀ ਸ਼ੱਕ ਕਰੇ ਚਲਾਕ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ ਭੋਲਾ ਮਨੁੱਖ ਠਗਾ ਤੇ ਸਕਦਾ ਹੈ ਠੱਗ ਨਹੀਂ ਸਕਦਾ ਚਲਾਕ ਬੰਦਾ ਠੱਗ ਤੇ ਸਕਦਾ ਹੈ ਠਗਾ ਨਹੀਂ ਸਕਦਾ ਭੋਲਾ ਹੋਣਾ ਦੇਵੀ ਗੁਣਾ ਦੇ ਚੋਂ ਇੱਕ ਬਹੁਤ ਵੱਡਾ ਗੁਣ ਹੈ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਚਲਾਕ ਮਨੁੱਖ ਬਾਹਰੋਂ ਕੁਝ ਹੋਰ ਹੈ ਅੰਦਰੋਂ ਕੁਝ ਹੋਰ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ ਜ਼ਫਰਨਾਮਾ ਸ੍ਰੀ ਮੁਕਵਾਕ ਪਾਦਸ਼ਾਹੀ ਦਸਵੇਂ ਤੋ ਰਾਮਨ ਨਦਾਨਮ ਕੇ ਯਜਦਾ ਸ਼ਨਾਸ ਬਰਾ ਮਜ਼ਤੋ ਕਾ ਰਹਾ ਦਿਲ ਖਰਾਸ਼ آمیں تو حد تسبیح رکھ ہے اور اللہ ہو اللہ ہو جب دیں وقت نماز پڑھ دیں پھر بھی تو خدا شناس نہیں ہے شیطان ہے تو گرو گوبند سنگھ جی مہراج دی ہمت اگر صد قرآن با خوری قسم مرا اعتبار نہ ذرہ دم ایک نہیں تو سو قسمہ بھی قرآن دیاں کھامیں ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ ਤੂੰ ਝੂਠਾ ਤੇਰੀ ਕੁਰਾਨ ਦੀ ਕਸਮ ਝੂਠੀ ਤੂੰ ਬਾਹਰੋਂ ਕੁਰਾਨ ਦੀ ਤਲਾਵਤ ਕਰਦਾ ਅੰਦਰੋਂ ਸ਼ੈਤਾਨ ਹੈ ਤੇਰੇ ਦੋ ਰੂਪ ਨੇ ਚਲਾਕ ਮਨੁੱਖ ਦੇ ਦੋ ਰੂਪ ਹਮੇਸ਼ਾ ਦਿਖਾਂਦਾ ਕੁਝ ਹੋਰ ਹੈ ਹੁੰਦਾ ਕੁਝ ਹੋਰ ਹੈ ਭੋਲਾ ਅੰਦਰੋਂ ਬਾਹਰੋਂ ਇੱਕ ਹੈ ਸਾਡੇ ਦੇਸ਼ ਦੇ ਵਿੱਚ ਮਹਾਨ ਹੋ ਗਏ ਜੋਗੀ ਨਾ ਸ਼ਿਵਜੀ ਨੋ ਬੋਲਾ ਸ਼ੰਕਰ ਕਹਿੰਦੇ ਨੇ ਬੋਲਾ ਨਾਮ ਬੋਲਾ ਬੋਲਾ ਹਰ ਇੱਕ ਤੇ ਭਰੋਸਾ ਕਰ ਲੈਣ ਨੂੰ ਸੀ ਆਪਣੇ ਉਸ ਸੇਵਾਦਾਰ ਤੇ ਵੀ ਭਰੋਸਾ ਕੀਤਾ ਜੋ ਉਸ ਨੂੰ ਠੱਗਣ ਲਈ ਆਇਆ ਔਰ ਬੜਾ ਭਾਰੀ ਧੋਖਾ ਦੇਣ ਲੱਗਾ ਭਰੋਸਾ ਭੋਲਾ ਮਨੁੱਖ ਠਗਾ ਸਕਦਾ ਹੈ ਠਗ ਨਹੀਂ ਸਕਦਾ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ حافظ ਕਹਿੰਦੇ ਨੇ ਸਦ ਜਾ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਜਕੀਸ ਹਜ਼ਾਰਾਂ ਜਿੰਦੜੀਆਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਜਿਹਦੀ ਦਿਲ ਤੇ ਜ਼ਬਾਨ ਇਕ ਹੈ ਬੋਲੇ ਸੁਬਾਨ ਅੱਲਾਹ ਬਾਬਾ ਫਰੀਦ ਕਹਿੰਦੇ ਨੇ ਬਾਬਾ ਫਰੀਦ ਜੀ ਦਾ ਫਰਮਾਨ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਮਨੁਖ ਨੇ ਕਹਿੰਦੇ ਕੁਝ ਹੋਰ ਨੇ ਸੋਚਦੇ ਕੁਝ ਹੋਰ ਨੇ ਨੀਅਤ ਕੁਝ ਹੋਰ ਐ ਕ੍ਰਿਤ ਕੁਝ ਹੋਰ ਦਿਖੰਦੇ ਚੜਾਕ ਮਨੁੱਖ ਦੇ ਦੌਰ ਰੂਪ ਹੁੰਦੇ ਨੇ ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਕਬੀਰ ਕਹਿੰਦੇ ਨੇ ਭੋਲਾ ਹੋ ਗਿਆ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ ਹੁਣ ਮੈਂ ਕੰਨਾਂ ਨਾਲ ਮਿੱਠਿਆ ਸੁਣਦਾ ਵੀ ਨਹੀਂ ਨਾ ਕਿਸੇ ਦੀ ਨਿੰਦਾ ਸੁਣਦਾ ਨਾ ਫੋਕੀ ਉਸਤਤ ਸੁਣਦਾ ਨਾ ਬਿਖੇ ਨਾਲ ਸੁਣਦਾ ਨਾ ਗੰਦੇ ਗੀਤ ਸੁਣਦਾ ਮੈਂ ਵੀ ਨਹੀਂ ਸੁਣਦਾ ਕੰਨਾਂ ਤੋਂ ਬਹਿਰਾ ਹੋ ਗਿਆ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਂ ਗੁਰੂ ਨੇ ਆਪਣੀ ਬਾਣੀ ਦਾ ਬਾਣ ਕੇ ਮਾਰਿਆ ਪੈਰਾਂ ਤੋਂ ਪਿੰਗਲਾ ਹੋ ਗਿਆ ਚੱਲਣ ਜੋਗਾ ਹੀ ਨਹੀਂ ਰਿਹਾ ਮੰਦੀ ਗੱਲ ਬਹਿ ਕਰਦੇ ਨੇ ਸ੍ਰੀ ਸੁਮੇਂ ਰਾਮਾਨੰਦ ਦਾ ਇੱਕ ਸ਼ਬਦ ਹੈ ਬਸੰਤ ਰਾਗ ਦੇ ਚ ਉਹਨਾਂ ਨੇ ਸਿੱਧਾ ਜ਼ਿਕਰ ਕੀਤਾ ਕਤ ਜਾਈਏ ਰੇ ਘਰ ਲਾ ਗੋ ਰੰਗ ਮੇਰਾ ਚਿਤ ਨਾ ਚੱਲ ਤਮਨ ਭਾਇਓ ਪੰਗ ਮੰਨ ਦੀ ਭਟਕਣਾ ਮਿਟ ਗਈਏ ਪੰਗ ਪਿੰਗਲਾ ਹੋ ਗਿਆ ਮੰਨ ਦੇ ਪੈਰ ਟੁੱਟ ਗਏ ਮੰਨ ਦੀ ਭਜ ਦੌੜ ਖਤਮ ਹੋ ਗਈ ਮੰਨ ਟਿਗ ਗਿਆ ਪੈਰੀ ਟੁੱਟ ਗਏ ਤੇ ਭਜ ਦੌੜਦੇ ਵਾਸ਼ਨਾ ਦੌੜਾਂਦੀ ਹੋ ਰਹੀ ਨਹੀਂ ਮੇਰਾ ਚੇਤਨਾ ਚਲਤ ਮਨ ਭਇਓ ਪੰਗ ਇੱਕ ਦਿਵਸ ਮਨ ਭਈ ਉਮੰਗ ਗਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਟਾਇਓ ਗੁਰਮਨ ਹੀ ਮਾ ਸੁਆਮੀ ਰਾਮਾਨੰਦ ਬਸੰਤ ਰਾਗ ਦਾ ਸ਼ਬਦ ਹੈ ਕਬੀਰ ਕਹਿੰਦੇ ਨੇ ਪਹਿਰਾ ਤੋਂ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਪਾਉ ਤੇ ਪਿੰਗਲ ਬਆ ਮਾਰਿਆ ਸਤਿਗੁਰੂ ਵਾਨ ਐਸਾ ਗੁਰੂ ਨੇ ਬਾਣੀ ਦਾ ਬਾਣ ਵਾਰਿਆ ਪਹਿਰਾ ਤੇ ਪਿੰਗਲਾ ਹੋ ਗਏ ਭਟਕਣਾ ਮਿਟ ਗਈ ਇਹਨੂੰ ਉਰਦੂ ਦੇ ਮਾਇਆਨਾਜ਼ ਸ਼ਾਇਰ ਗਾਲਿਬ ਨੇ ਆਪਣੇ ਅੰਦਾਜ਼ ਨਾਲ ਬਿਆਨ ਕੀਤਾ ਹੈ ਕਦੀ ਕਦੀ ਇਸ ਤਰ੍ਹਾਂ ਦੇ ਕਵੀ ਜਦ ਕਿਸੇ ਗਹਿਰੀ ਸੋਚ ਦੇ ਚਾਉਂਦੇ ਨੇ ਕੁਝ ਸਚਾਈਆਂ ਉਹਨਾਂ ਦੇ ਅੰਦਰੋਂ ਜਨਮ ਲੈਂਦੀਆਂ ਨੇ ਚੰਦ ਦੇਣਾ ਗਾਲਬ ਕਹਿੰਦਾ ਹੈ ਮੇਰੇ ਟੂਟੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ ਇਹ ਜੋ ਮੇਰੇ ਪੈਰ ਟੁੱਟ ਗਏ ਟੁੱਟੇ ਹੋਏ ਪੈਰਾਂ ਦਾ ਮੇਰੇ ਤੇ ਬੜਾ ਐਸਾਨ ਹੈ ਮੈਂ ਇਹਨਾਂ ਦਾ ਬੜਾ ਐਸਾਨ ਮੰਨਦਾ ਹੱਦ ਹੋ ਗਈ ਪੈਰ ਟੁੱਟ ਗਏ ਤੇ ਟੁੱਟੇ ਹੋਏ ਪੈਰਾਂ ਦਾ ਐਸਾਨ ਪਾਏ ਤਲਬ ਹੋਰ ਚਾਹੀਦਾ ਹੋਰ ਚਾਹੀਦਾ ਵਾਸ਼ਨਾ ਇਦੇ ਪੈਰ ਟੁੱਟ ਗਏ। ਵਾਲੂ ਵੀ ਇੰਝ ਬੈਨ ਪੈ ਗਏ। ਮੇਰੇ ਟੁੱਟੇ ਹੋਏ ਪਾਏ ਤਲਬ ਕਾ। ਮੁਝ ਪੇ ਐਸਾ ਹੈ। ਤੇਮਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ। ਖੁਦਾ ਹੁਣ ਮੈਂ ਤੇਰੇ ਬੂਏ ਜੋਗਾ ਰਹਿ ਗਏ ਕਿ ਭਟਕਣਾ ਤੇ ਮਿਟ ਗਈ ਕਿਧਰੇ ਜਾਣ ਜੋਗਾ ਰਿਆ ਹੀ ਨਹੀਂ ਪੈਰ ਹੀ ਕੋਈ ਨਹੀਂ। ਕਲਮ, ਵਾਸ਼ਨਾ, ਪਿਛਾ ਮ ਦੌੜਾਂ ਦੀਆਂ ਸਨ। ਉਹ ਪੈਰ ਤੇ ਟੁੱਟ ਗਏ। میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا محبت اصل میں مخمور وہ راز حقیقت ہے سمجھ میں آ گیا ہے پھر بھی سمجھایا نہیں جاتا کہ گلتے میں سمجھ لی ان میں کس طرح سمجھاوا گونگا ہو گیا نہیں کہہ سکتا گونگا ہوا باورا ਬੇਰਾ ਹੋਆ ਕੰਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਨ ਜਦ ਵੀ ਕੋਈ ਮਨੁੱਖ ਇਸ ਢੰਗ ਨਾਲ ਸੁਣਦਾ ਹੈ ਹਾਲਤ ਇਹ ਬਣ ਜਾਂਦੀ ਹੈ ਜੋ ਕਬੀਰ ਨੇ ਸ਼ਲੋਕ ਦੇ ਵਿੱਚ ਬਿਆਨ ਕੀਤੀ ਹੈ ਅਵਸਥਾ ਉਹ ਬਣ ਜਾਂਦੀ ਹੈ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੋਨ ਗੁਰ ਵਚਨ ਮਨ ਤੀਰ ਲਗਈਆ ਮਨ ਕੇ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਅਗਰ ਇਸ ਗਹਿਰਾਈ ਨਾਲ ਕੋਈ ਸੁਣਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੇ ਸਾਰੇ ਪਾਪ ਨਾਸ ਹੋ ਜਾਂਦੇ ਨੇ ਸਾਰੇ ਦੁੱਖ ਨਾਸ ਹੋ ਜਾਂਦੇ ਨੇ ਨਾਨਕ ਬਗਤਾਂ ਸਦਾ ਵਿਗਾਸ ਸੁਣੀ ਹੈ ਦੋਖ ਪਾਪ ਕਾ ਨਾਸ ਸਤਗੁਰ ਰਹਿਮਤ ਕਰਨ ਜਿਤਨਾ ਜਾਗਿਆ ਹੋਇਆ ਮਨ ਹੈ ਪੂਰਨ ਇਕਾਗਰਤਾ ਨਾਲ ਅਗਰ ਸੁਣੇ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕੰਨਾਂ ਸਾਰੇ ਹੀ ਦੁੱਖ ਮਿਟ ਜਾਂਦੇ ਨੇ ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਨੇ ਸਤਿਗੁਰ ਐਸੀ ਸਾਰਿਆਂ ਤੇ ਮਿਹਰਮੰਦ ਕਰਨ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ 10 ਦਾ ਸੁਣਾਇਆ ਹੋਇਆ ਸਫਲ ਹੋਵੇ ਹਾਜ਼ਰੀਏ ਥੋੜੀ ਜਿਹੀ ਪਰਵਾਨ ਕਰਨੇ ਤੁਹਾਡੇ ਚਰਨ ਪਰਸਾਂਗੇ ਇਤਨੀ ਸੇਵਾ ਕਬੂਲ ਕਰਨੀ ਸਾਰਿਆਂ ਦਾ ਧੰਨਵਾਦ ਬਾਰ ਬਾਰ ਸ਼ੁਕਰਾਨਾ ਹੋਇਆ ਗੁਰੂ ਦੀ ਕਾ ਕਰਸਾ ਤੇ ਵੀਰ ਜੀ ਅੱਜ ਦੀ ਕਥਾ ਆਪਾਂ ਦੇਖੀ ਸੰਤ ਸਿੰਘ ਮਸਕੀਨ ਜੀ ਨੇ ਬਹੁਤ ਅੱਛੇ ਅੰਦਾਜ਼ਾਂ ਨਾਲ ਗੱਲ ਕੀਤੀ ਸੁਣ ਕੇ ਅੱਛਾ ਲੱਗਾ ਮਜ਼ਾ ਆਇਆ ਕਿਉਂਕਿ ਉਹ ਦੱਸਦੇ ਪਏ ਕਿ ਇਨਸਾਨ ਨਾ ਰੋਜ਼ ਮਰ ਰਹੀ ਜ਼ਿੰਦਗੀ ਜਨਾ ਆਪਣੇ ਜਿਹੜੇ ਗੁਨਾਹ ਨੇ 10 ਗੁਨਾਹ ਤੇ ਐਸੇ ਜਿਹੜੇ ਰੋਜ਼ ਕਰਦਾ ਹੀ ਰਹਿੰਦਾ ਤੇ ਉਹਨਾਂ ਦਾ ਉਹਨਾਂ ਨੇ ਹੱਲ ਵੀ ਦੱਸਿਆ ਕਿ ਕੀ ਹੱਲ ਹੈ ਕਿਸ ਤਰ੍ਹਾਂ ਬੰਦਾ ਉਹਨਾਂ ਗੁਨਾਹਾਂ ਤੋਂ ਬਚ ਸਕਦਾ ਗੁਨਾਹ ਉਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਇਨਸਾਨ ਜ਼ੁਬਾਨ ਦੇ ਨਾਲ ਗੁਨਾਹ ਕਰਦਾ ਝੂਠ ਬੋਲਦਾ ਬਿਲਕੁਲ ਐਵੇਂ ਗੱਪਸ਼ਪ ਲਾਉਂਦਾ ਫਜ਼ੂਲ ਗੱਲਾਂ ਕਰਦਾ ਫਿੱਕੀਆਂ ਗੱਲਾਂ ਕਰਦਾ ਫਿਰ ਜਿਹੜੇ ਤਨ ਦੇ ਜਿਹੜੇ ਰੋਗ ਹੈ ਜਿਹੜੇ ਤਨ ਦੇ ਗੁਨਾਹ ਤਨ ਨਾਲ ਕਰਦਾ ਜਾਂ ਮਨ ਨਾਲ ਕਰਦਾ ਉਹਨਾਂ ਦੇ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਇਨਸਾਨ ਕਿਸੇ ਦੀ ਜਾਨ ਜਾਂ ਮਾਲ ਦੇ ਬਾਰੇ ਸੋਚਦਾ ਕਿਸੇ ਦੀ ਇੱਜ਼ਤ ਦੇ ਬਾਰੇ ਉਹਨੂੰ ਕਰਨ ਦੀ ਕਰਦਾ ਉਹ ਸਾਰੇ ਬਾਰੇ ਉਹਨੂੰ ਦੱਸਿਆ ਕਿ ਇਹ ਗੁਨਾਹ ਇਨਸਾਨ ਕਰਦਾ ਵੈ ਤੇ ਜਿਸ ਤਰ੍ਹਾਂ ਉਹ ਦੱਸਦੇ ਪਏ ਆ ਕਿ ਮਹਾਰਾਜ ਜੀ ਕਹਿੰਦੇ ਆ ਕਿ ਜਿਹੜੇ ਇਹ 10 ਗੁਨਾਹ ਹਨ ਈ ਜੇਕਰ ਤੁਸੀਂ ਕਹੋ ਨਾ ਕਿ ਜਲ ਦੇ ਨਾਲ ਪਾਣੀ ਜਲ ਦੇ ਪਾਣੀ ਨਾਲ ਇਸ਼ਨਾਨ ਕਰਕੇ ਤੁਹਾਡਾ ਕਿ ਸਾਰੇ ਲੋਕ ਪਾਪ ਧੁੱਲ ਜਾਣਗੇ ਤੇ ਨਹੀਂ ਧੁੱਲ ਨਹੀਂ ਧੁੱਲਦੇ ਬਿਲਕੁਲ ਇੰਜ ਇਹ ਤੁਸੀਂ ਜਿੱਲੋ ਸੱਚੇ ਮਨ ਦੇ ਨਾਲ ਸੱਚੇ ਇਰਾਦਾ ਕਰਕੇ ਅੱਲਾ ਪਾਗ ਦੀ ਜ਼ਾਤ ਕੋ ਰੱਬ ਸੋਹਣੇ ਕੋਲੋਂ ਤੁਸੀਂ ਮਾਫੀ ਮੰਗੋਗੇ ਗੁਨਾਹ ਫਿਰ ਤੁਹਾਡੇ ਜਾਨ ਛੱਡਣਗੇ ਬਿਲਕੁਲ ਜਦੋਂ ਤੁਸੀਂ ਸੱਚੇ ਮਨ ਨਾਲ ਰੱਬ ਸੋਹਣ ਨੂੰ ਯਾਦ ਕਰਨਾ ਸ਼ੁਰੂ ਕਰ ਦੋਗੇ ਨਾ ਤੇ ਜਿਹੜੇ ਜਿੰਨੇ ਵੀ ਪੁੱਠੇ ਕੰਮ ਨੇ ਸਾਰੇ ਤੁਹਾਡੇ ਤੋਂ ਦੂਰ ਹੋ ਜਾਣਗੇ ਤੁਸੀਂ ਨੇਕ ਹੋ ਜਾਓਗੇ ਖੁਦ ਬਖੁਦ ਬਿਲਕੁਲ ਵੀਰ ਜੀ ਦੇਖੋ ਕਥਾ ਜਿਹੜੀ ਹੈ ਬਹੁਤ ਇਹਦੇ ਵਿੱਚ ਵੱਡਾ ਸਬਕ ਹੈਗਾ ਵਾ ਤੁਸੀਂ ਦੇਖਿਆ ਹੋਵੇ ਕਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਦੱਸਿਆ ਇੱਕ ਇਨਸਾਨ ਦੀ ਸਲਾਹੀਤ ਹੈ ਨਾ ਵੀਰ ਜੀ ਕਿਸੇ ਵੱਡਾ ਕੋਈ ਆਲਮਦੀਨ ਜਿਹੜਾ ਹੁੰਦਾ ਨਾ ਵੀਰ ਜੀ ਉਹਦੇ ਮੂੰਹ ਦੇ ਵਿੱਚੋਂ ਉਹ ਹਮੇਸ਼ਾ ਹੀ ਇੱਕ ਅੱਛਾ ਅਲਫਾਜ਼ ਨਿਕਲੇਗਾ ਉਹ ਅੱਛਾ ਅਲਫਾਜ਼ ਜਿਹੜਾ ਉਹ ਨਿਕਲੇਗਾ ਕਾਦੇ ਵਾਸਤੇ ਵੀਰ ਜੀ ਨਿਕਲੇਗਾ ਕਿ ਇਨਸਾਨੀਅਤ ਦੀ ਭਲਾਈ ਵਾਸਤੇ ਜਿਹੜੇ ਉੱਤੇ ਕੋਈ ਇਨਸਾਨ ਵੀਰ ਜੀ ਅਮਲ ਕਰੇਗਾ ਤੇ ਉਹਦੀ ਉਹਨਾਂ ਦੀ ਭਲਾਈ ਹੋਵੇਗੀ ਤੁਸੀਂ ਦੇਖੋ ਉਹੀ ਗੱਲ ਫਿਰ ਆ ਜਾਂਦੀ ਰੋਜ਼ਮਰਾਂ ਦੀ ਜ਼ਿੰਦਗੀ ਦੇ ਵਿੱਚ ਵੀਰ ਜੀ ਹਰ ਇਨਸਾਨ ਹੈ ਉਹ ਛੋਟੇ ਛੋਟੇ ਗਲਤੀਆਂ ਕਰਦਾ ਹੀ ਰਹਿੰਦਾ ਤੇ ਉਹ ਕਹਿੰਦਾ ਯਾਰ ਖੈਰ ਹੈ ਇਹਨਾਂ ਨਾਲ ਕੀ ਹੋ ਜਾਏਗਾ ਇਹਨਾਂ ਨਾਲ ਖੈਰ ਹੈ ਕੁਝ ਨਹੀਂ ਹੁੰਦਾ ਜਿੱਲੇ ਤੁਸੀਂ ਵੀਰ ਜੀ ਕਹਿੰਦੇ ਨਹੀਂ ਕਿ ਤਿੰਕੇ ਤਿੰਕੇ ਨਾਲ ਇੱਕ ਸਮੁੰਦਰ ਵੀਰ ਜੀ ਬਣ ਜਾਂਦਾ ਆ ਛੋਟਾ ਛੋਟਾ ਕਰਕੇ ਫਿਰ ਕਿੰਨਾ ਜਿਆਦਾ ਵੀਰ ਜੀ ਇਹ ਚੀਜ਼ਾਂ ਮੈਂ ਇੱਕ ਜਿਸਲੇ ਇਨਸਾਨ ਨੂੰ ਕਰੀ ਜਾਂਦਾ ਵਾ ਫਿਰ ਉਹਨੂੰ ਉਹਦੀ ਆਦਤ ਬਣ ਜਾਂਦੀ ਹੈ ਫਿਰ ਇਸ ਤਰ੍ਹਾਂ ਵੀਰ ਜੀ ਵਾਦਾ ਵਾਦਾ ਕੰਮ ਬਹੁਤ ਜ਼ਿਆਦਾ ਖਿਲਰ ਜਾਂਦਾ ਤੇ ਇਨਸਾਨ ਇੱਕ ਐਸੇ ਮرحله ਦੇ ਵਿੱਚ ਵੀਰ ਜੀ ਵੱਡ ਜਾਂਦਾ ਵਾ ਕਿ ਉਹ ਕਹਿੰਦਾ ਕਿ ਯਾਰ ਹੁਣ ਖੈਰ ਹੈ ਉਹ ਹਰ ਚੀਜ਼ ਫਿਰ ਵੀਰ ਜੀ ਉਹ ਕਹ ਲੋਗੇ ਵੀਰ ਜੀ ਜੇ ਇਨਸਾਨ ਦੁਨੀਆਦਾਰੀ ਦੇ ਵਿੱਚ ਵੜ ਜਾਂਦਾ ਨਾ ਤੇ ਫਿਰ ਉਹ ਹਰ ਚੀਜ਼ ਨੂੰ ਭੁੱਲ ਜਾਂਦਾ ਇਸ ਕਰਕੇ ਵੀਰ ਜੀ ਇਨਸਾਨ ਨੂੰ ਚਾਹੀਦਾ ਵਾ ਕਿ ਹਮੇਸ਼ਾ ਜਿਹੜਾ ਦੁਨੀਆਦਾਰੀ ਨੂੰ ਤਰ ਕਰਕੇ ਨਾ ਅੱਲਾ ਸੋਨੇ ਦੀ ਜ਼ਾਤ ਜਿਹੜੀ ਆ ਉਹਦਾ ਨਾਮ ਲੈਣਾ ਚਾਹੀਦਾ ਵਾ ਉਹਦੇ ਅਮਾਲ ਦੇ ਜਿਹੜੇ ਉਹਨੇ ਸਾਨੂੰ ਅਮਲ ਕਰਾਇਆ ਵੀਰ ਜੀ ਉਹਦੇ ਉੱਤੇ ਕਹ ਲੋਗੇ ਅਮਲ ਕਰਨਾ ਚਾਹੀਦਾ ਸਾਨੂੰ ਜਿਸ ਲਈ ਅਮਲ ਕਰਾਂਗੇ ਨਾ ਉਹਦਾ ਭਲਾ ਕਰਨਾ ਚਾਹੀਦਾ ਨਾਲ ਦੇਖੋ ਨਾ ਅਹੀਂ ਅਗਰ ਇਨਸਾਨਾਂ ਦੇ ਬਾਰੇ ਚੰਗੀ ਸੋਚ ਰੱਖਾਂਗੇ ਚੰਗਾ ਕਰਾਂਗੇ ਨਾ ਤੇ ਉਹਦਾ ਸਿਲਾ ਸਾਨੂੰ ਰੱਬ ਸੋਣਾ ਦੇਗਾ ਵੀਰ ਜੀ ਜਿਸਲੇ ਅਮਲ ਕਰਾਂਗੇ ਨਾ ਤੇ ਫੇਰ ਹੀ ਸਾਨੂੰ ਕਹਿ ਲਵੋ ਕਿ ਅੱਲਾ ਸੋਣੇ ਦੀ ਜ਼ਾਤ ਹੈ ਉਹ ਸਾਨੂੰ ਕਹਿ ਲੋ ਜੇ ਅਗਰ ਮਿਲੇਗਾ ਤੇ ਇਹ ਜਿਹੜੀਆਂ ਚੀਜ਼ਾਂ ਮੈਂ ਵੀਰ ਜੀ ਕਹਿੰਦੇ ਨਿਗੇ ਕਿ ਜੇ ਦੇਖੋ ਵੀਰ ਜੀ ਇੱਕ ਮਾਂ ਵਾ ਉਹ ਪਿਆਰ ਕਰਦੀ ਆਪਣੇ ਪੁੱਤ ਨਾਲ ਤੇ ਅੱਲਾ ਸੋਣੇ ਦੀ ਜ਼ਾਤ ਹੈ ਵੀਰ ਜੀ 70 ਮਾਵਾਂ ਨਾਲੋਂ ਜ਼ਿਆਦਾ ਪਿਆਰ ਕਰਦੀ ਹੈ ਤੇ ਜਿਸਲੇ ਅਸੀਂ ਸੱਚੇ ਦਿਲ ਨਾਲ ਸੱਚੇ ਮਨ ਨਾਲ ਵੀਰ ਜੀ ਦੀ ਜ਼ਾਤ ਕੋਲ ਅਗਰ ਕੋਈ ਗੁਨਾਹ ਕਰ ਵੀ ਲੈਨੇ ਆ ਤੇ ਮਾਫੀ ਮੰਗਾਂਗੇ ਤੇ ਉਹਦੀ ذات ਵੀ ਜੀ ਸਾਨੂੰ ਮਾਫ ਕਰੇਗੀ ਲੇਕਿਨ ਇਹਦੇ ਵਿੱਚ ਵੀਰ ਜੀ ਇਹ ਹੈ ਕਿ ਸਾਡਾ ਫਿਰ ਅਗਲਾ ਮਰਹਲਾ ਵੀ ਆ ਜਾਂਦਾ ਕਿ ਕਿਆ ਅਸੀਂ ਉਹ ਦੁਬਾਰਾ ਉਹ ਕੰਮ ਕਰਨੇ ਆਂ? ਕਿਆ ਅਸੀਂ ਫਿਰ ਇਨਸਾਨੀਅਤ ਦੀ ਭਲਾਈ ਕਰਨੇ ਆਂ? ਇਹ ਸਾਰੀਆਂ ਚੀਜ਼ਾਂ ਵੀ ਅਸੀਂ ਸੱਚੇ ਦਿਲ ਨਾਲ ਕਰਾਂਗੇ ਤੇ ਫੇਰੀ ਵੀਰ ਜੀ ਸਾਨੂੰ ਕਾਮਯਾਬੀ ਆ ਦੁਨੀਆ ਤੇ ਵੀ ਕਾਮਯਾਬੀ ਆ ਵੀਰ ਜੀ ਤੇ ਆਖਰਤ ਤੇ ਵੀ ਕਾਮਯਾਬੀ ਆ ਬਿਲਕੁਲ ਵੀਰ ਜੀ ਕਿ ਕਰ ਭਲਾ ਸੋਹੋ ਭਲਾ ਹਜੇ ਤੁਸੀਂ ਲੋਕਾਂ ਦਾ ਭਲੇ ਦਾ ਸੋਚ ਲੋਗੇ ਤੇ ਤੁਹਾਡਾ ਭਲਾ ਰੱਬ ਸੋਣਾ ਕਰੇਗਾ ਬਹੁਤ ਵਧੀਆ ਕਥਾ ਸੀ ਘਰ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਹਜ਼ਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਧਿਆਸ ਰੱਖਿਆਲ ਰੱਬ ਰੱਖੇ